ਸਾਡਾ ਜੀ ਕੱਲ ਤੋਂ ਸਾਡਾ 2 ਡੇਜ਼ ਦਾ ਫੁੱਟਬਾਲ ਟੂਰਨਾਮੈਂਟ ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਸਾਡੀ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਹੀ ਇੱਕ ਪਾਰਟ ਹੈ। ਇੱਕ ਤਾਂ ਅਸੀਂ ਇਨਫੋਰਸਮੈਂਟ ਡਰਾਈਵ ਸਾਡੀ ਚੱਲਦੀ ਰਹਿੰਦੀ ਹੈ, ਦੂਜੇ ਪਾਸੇ ਅਸੀਂ ਕਮਿਊਨਿਟੀ ਨੂੰ ਇਨਵੋਲਵ ਕਰਨ ਲਈ ਕੁਛ ਨਾ ਕੁਛ ਇਸ ਤਰ੍ਹਾਂ ਦੇ ਇਵੈਂਟਸ ਆਰਗੇਨਾਈਜ਼ ਕਰਦੇ ਰਹਿੰਦੇ ਆ। ਉਹਦੇ ਤਹਿਤ ਹੀ ਕੱਲ ਔਰ ਅੱਜ ਅਸੀਂ ਫੁੱਟਬਾਲ ਟੂਰਨਾਮੈਂਟ ਕਰਾਇਆ ਹੈ ਸ਼ਾਹੀ ਸਪੋਰਟਸ ਕਾਲਜ ਸਮਰਾਲਾ ਵਿਖੇ। ਇਹਦੇ 'ਚ ਜਿਹੜੇ ਬੱਚੇ ਫੁੱਟਬਾਲ ਦੇ ਚਾਹਵਾਨ ਹੈਗੇ, ਉਹਨਾਂ ਦੀ ਵਿਲਿੰਗ ਟੀਮਸ ਅਸੀਂ ਬਣਾਈਆਂ ਸੀ ਲੋਕਲੀ, ਪੁਲਿਸ ਜ਼ਿਲ੍ਹਾ ਖੰਨਾ ਦੀ ਵੇਰੀਅਸ, ਕੋਈ ਪਾਇਲ ਦੀ, ਕੋਈ ਸਮਰਾਲਾ ਦੀ, ਕੋਈ ਖੰਨਾ ਦੀ। ਉਹਨਾਂ ਦੀ ਜਿਹੜੇ ਫਾਈਨਲਿਸਟ ਸੀਗੇ, ਹੁਣ ਉਹਨਾਂ ਦਾ ਮੈਚ ਹੋਣ ਵਾਲਾ ਹੈ, ਮਾਛੀਵਾੜਾ ਦੀ ਟੀਮ ਔਰ ਖੰਨਾ ਦੀ ਟੀਮ। ਇਸ ਦੇ ਨਾਲ ਹੀ ਦੋ ਟੀਮਾਂ ਕੁੜੀਆਂ ਦੀ ਵੀ ਸੀਗੀਆਂ, ਉਹਨਾਂ ਨੇ ਅੱਜ ਸਪੈਸ਼ਲ ਮੈਚ ਕੀਤਾ ਸੀਗਾ। ਸੋ ਬੇਸਿਕ ਏਮ ਸਾਡਾ ਇਹੀ ਹੈ ਕਿ ਅਸੀਂ ਯੂਥ ਨੂੰ ਇਨਵੋਲਵ ਕਰੀਏ ਔਰ ਉਹਨਾਂ ਨੂੰ ਜਿਹੜੀ ਇੰਪੋਰਟੈਂਸ ਹੈ ਕਿ ਸਟੇ ਅਵੇ ਫਰੋਮ ਡਰੱਗਸ ਔਰ say yes to life and say no to drugs, ਉਹੀ ਮੋਟੋ ਲੈ ਕੇ ਅਸੀਂ ਇਹ ਇਵੈਂਟ ਕਰਾਇਆ ਹੈ। ਔਰ ਜੋ ਰਿਸਪੌਂਸ ਦੀ ਤੁਸੀਂ ਗੱਲ ਕਰ ਰਹੇ ਹੋ ਜੀ, ਇੱਥੇ ਸਾਡਾ ਮਕਸਦ ਸੀਗਾ ਕਿ ਅਸੀਂ ਪਿੰਡਾਂ ਤੱਕ ਵੀ ਆਪਣਾ ਇਹ ਮੈਸੇਜ ਲੈ ਕੇ ਜਾਈਏ ਔਰ I think we have succeeded, ਕਿਉਂਕਿ ਕੱਲ ਵੀ ਇੱਥੇ ਵਧੀਆ ਰਿਸਪੌਂਸ ਮਿਲਿਆ ਸੀ ਤੇ ਨਾਲ ਸਾਡੇ ਜਿਹੜੇ ਅਸੀਂ ਨਸ਼ੇ ਦੀ ਮੁਹਿੰਮ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਦੇ 'ਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ। ਉਹ ਜਿਹੜੀ ਸਮਰਾਲਾ ਪਾਰਟਿਕੂਲਰ ਪੁਲਿਸ ਸਟੇਸ਼ਨ ਦੇ ਤਹਿਤ ਪਿੰਡ ਪੈਂਦੇ ਆ ਔਰ ਵਾਰਡਸ ਵੀ ਹੋਣਗੇ, ਉਹਨਾਂ ਦੇ ਲੋਕਾਂ ਨੂੰ ਵੀ ਅਸੀਂ ਇਨਵੋਲਵ ਕੀਤਾ। ਸੋ ਇੱਕ ਸਾਡਾ ਛੋਟਾ ਜਿਹਾ ਇਸ ਵੱਲ ਉਪਰਾਲਾ ਸੀਗਾ and hope we have succeeded in that.
ਇਹ ਡਿਫੈਂਸਿਵ ਕੀ ਹੈ?
ਜੀ ਦੇਖੋ, ਇਹ ਸਾਡੇ ਡੀਜੀਪੀ punjab ਵੱਲੋਂ ਸਾਨੂੰ ਹਦਾਇਤਾਂ ਹੈ ਕਿ ਸਾਰੇ ਹੀ punjab ਦੇ ਜ਼ਿਲ੍ਹੇ ਆਪਣੇ ਨਾਲ ਜਿਹੜੇ ਵਿਲਿੰਗ ਲੋਕ ਹੈ, ਜੋ ਸਾਡੇ ਇਸ ਡਰਾਈਵ 'ਚ ਸਾਡੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੀ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈ ਹੈ। ਉਹਦੇ 'ਚ ਲੋਕਾਂ ਦਾ ਪਰਪਸ ਇਹ ਹੈ ਕਿ ਸਾਡੇ ਨਾਲ ਜੁੜ ਕੇ ਉਹ ਸਾਨੂੰ ਕੋਈ ਡਰੱਗਸ ਦੇ ਰਿਲੇਟਡ ਕੋਈ ਇਨਪੁਟਸ ਦੇਣਾ ਚਾਹੁੰਦੇ ਆ ਜਾਂ ਕੁਝ ਵੀ ਸਾਡੇ ਨਾਲ ਇਸ ਤਰ੍ਹਾਂ ਦੇ ਕੰਮਾਂ 'ਚ ਸਪੋਰਟ ਕਰਨਾ ਚਾਹੁੰਦੇ ਆ। ਔਰ ਅੱਗੇ ਜਾ ਕੇ ਅਸੀਂ ਉਹਨਾਂ ਨੂੰ ਅਪੀਲ ਕਰਕੇ ਮਤੇ ਵੀ ਪਾਸ ਕਰਾਵਾਂਗੇ ਕਿ ਤੁਸੀਂ ਆਪਣੇ ਆਪਣੇ ਪਾਰਟਿਕੂਲਰ ਪਿੰਡਾਂ ਲਈ ਆਪ ਅੱਗੇ ਆ ਕੇ ਸਾਨੂੰ ਸਪੋਰਟ ਕਰੋ ਔਰ ਆਪਣੇ ਕੋਈ ਇਸ ਤਰ੍ਹਾਂ ਦੇ ਵਿਲੇਜ ਨੂੰ ਡਰੱਗ ਫ੍ਰੀ ਬਣਾਉਣ ਦਾ ਕੁਛ ਨਾ ਕੁਛ ਉਪਰਾਲਾ ਕਰੋ।
ਕਿੰਨੇ ਕੁ ਪਿੰਡ ਕਵਰ ਹੋ ਗਏ ਜੀ ਪੂਰਾ?
ਸਾਡੇ ਜੀ ਪੂਰੇ ਦੇ ਪੂਰੇ 480 ਪਿੰਡ ਅਸੀਂ ਕਵਰ ਕਰ ਲਏ ਤੇ ਹੁਣ ਅਗਲੇ ਦਿਨਾਂ 'ਚ ਅਸੀਂ, ਮੈਂ ਔਰ ਮੇਰੇ ਡੀਆਈਜੀ ਮੈਮ ਵੀ ਜਾ ਕੇ ਅਸੀਂ ਪਿੰਡਾਂ 'ਚ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗਸ ਵੀ ਕਰਾਂਗੇ।
ਜੀ, ਕੀ ਨਾਮ ਆ, ਕਿਹੜੀ ਟੀਮ ਆ?
ਸਰ, ਮੇਰਾ ਨਾਮ ਸ਼ੁਭਮ ਕੁਮਾਰ ਹੈ ਜੀ। ਮੈਂ ਫੁੱਟਬਾਲ ਕੋਚ ਹਾਂ ਸਪੋਰਟਸ ਡਿਪਾਰਟਮੈਂਟ punjab ਦਾ। ਇਹ ਟੀਮ ਦਾ ਨਾਮ ਸਪੋਰਟਸ ਫੁੱਟਬਾਲ ਸੈਂਟਰ ਖੰਨਾ।
ਤੇ ਅੱਜ ਜਿਹੜੇ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟੂਰਨਾਮੈਂਟ ਕਰਾਇਆ ਗਿਆ?
ਸਰ, ਇਹ ਬਹੁਤ ਵਧੀਆ ਮੈਡਮ ਦਾ, ਅਮਨੀਤ ਕੌਂਡਲ ਮੈਡਮ ਨੇ, ਐਸਐਸਪੀ ਮੈਡਮ ਨੇ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਸਾਰਿਆਂ ਨੂੰ, ਉਹਨਾਂ ਨੂੰ ਖੇਡਾਂ ਲਈ ਪ੍ਰੇਰਿਤ ਕਰਨਾ ਜੀ।
ਕਿੰਨੀਆਂ ਟੋਟਲ ਟੀਮਾਂ ਆਈਆਂ ਸੀਗੀਆਂ ਜੀ?
ਸਰ, ਇਹਦੇ ਵਿੱਚ ਕੁੱਲ 10 ਟੀਮਾਂ ਨੇ ਭਾਗ ਲਿਆ ਸੀ, ਜਿਨ੍ਹਾਂ ਵਿੱਚੋਂ ਫੁੱਟਬਾਲ ਸੈਂਟਰ ਖੰਨਾ ਦੀ ਟੀਮ ਪਹਿਲੇ ਸਥਾਨ ਤੇ ਰਹੀ ਹੈ।
ਤੇ ਮੁਕਾਬਲਾ ਕਿੱਦਾਂ ਦਾ ਰਿਹਾ ਤੁਹਾਡਾ, ਕਿਹੜੀ ਟੀਮ ਨਾਲ ਸੀਗਾ?
ਸਰ, ਸਾਡਾ ਪਹਿਲੀ ਟੀਮ ਤੋਂ ਲੈ ਕੇ ਸਾਰੀਆਂ ਟੀਮਾਂ ਨਾਲ ਮੁਕਾਬਲਾ ਵਧੀਆ ਰਿਹਾ। ਸਾਡਾ ਸੈਮੀਫਾਈਨਲ ਮੈਚ ਦੋ ਮਾਜਰੇ ਨਾਲ ਸੀਗਾ ਤੇ ਫਾਈਨਲ ਮੈਚ ਸਾਡਾ ਮਾਛੀਵਾੜਾ ਸਾਹਿਬ ਨਾਲ ਸੀਗਾ।
ਕਿੰਨੇ ਗੋਲਾਂ ਨਾਲ ਜਿੱਤੇ ਹੋ?
ਸਰ, ਆਹ ਮੈਚ ਅਸੀਂ 4-0 ਨਾਲ ਵਿਨ ਕੀਤਾ ਫਾਈਨਲ ਮੈਚ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਹੈ ਕਿ ਆਪਣੇ ਵੱਧ ਤੋਂ ਵੱਧ ਖੇਡਾਂ ਨਾਲ ਜੋੜੋ, ਚਾਹੇ ਕੋਈ ਵੀ ਖੇਡ ਆ, ਉਹਦੇ ਲਈ ਆਪਾਂ ਨੂੰ ਗਰਾਊਂਡ ਲਈ ਮਿਹਨਤ ਕਰਨੀ ਚਾਹੀਦੀ ਹੈ। ਇਹਦੇ ਲਈ ਜੇ ਬੰਦਾ ਬਿਜ਼ੀ ਰਹੇਗਾ ਤਾਂ ਨਸ਼ੇ ਤੋਂ ਦੂਰ ਰਹੂਗਾ ਜੀ।
ਸਾਡੀ ਹੈ, ਮੇਰਾ ਨਾਮ ਹੈ ਕਿਰਪ੍ਰੀਤ ਕੌਰ। ਸਾਡੀ ਟੀਮ ਹੈ ਐਫਸੀ ਬਹਾਦਰਗੜ੍ਹ, ਜੋ ਕਿ ਪਟਿਆਲੇ 'ਚ ਪੈਂਦਾ ਹੈ।
ਤੁਸੀਂ ਇੱਥੇ ਆਏ ਹੋ, ਕਿਵੇਂ ਰਹੀ ਆ ਪਰਫਾਰਮੈਂਸ ਤੇ ਕਿਵੇਂ ਦਾ ਰਿਹਾ ਇਹਨਾਂ ਦਾ ਉਪਰਾਲਾ ਜਿਹੜਾ ਕੀਤਾ ਗਿਆ?
ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੇ ਵਧੀਆ ਲੱਗਿਆ। ਇਹ ਸ਼ਾਹੀ ਸਪੋਰਟਸ ਕਾਲਜ ਫਿਜ਼ੀਕਲ ਐਜੂਕੇਸ਼ਨ ਹੈ ਜੀ, ਇੱਥੇ ਆ ਕੇ ਸਾਨੂੰ ਵਧੀਆ ਲੱਗਿਆ। ਸਾਡੀ ਇੱਥੇ ਪਰਫਾਰਮੈਂਸ ਵੀ ਵਧੀਆ ਹੈ। ਸਾਡਾ ਸ਼ੋ ਮੈਚ ਲੱਗਿਆ ਸੀ, ਜਿਸ 'ਚ ਅਸੀਂ ਫਸਟ ਆਏ ਹਾਂ।
ਪੁਲਿਸ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵੀ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਤੇ ਖੇਡਾਂ ਵੱਲ ਤੁਹਾਡਾ ਰੁਝਾਨ ਜੁੜਿਆ ਜਾਵੇ, ਕਿਵੇਂ ਦੇਖਦੇ ਹੋ ਇਹ ਨੌਜਵਾਨ ਪੀੜ੍ਹੀ ਨੂੰ ਬਚਾਉਣ?
ਹਾਂਜੀ, ਕਿਉਂਕਿ ਜੇ ਆਪਾਂ punjab 'ਚ ਹੀ ਦੇਖੀਏ ਵੀ ਵੱਧ ਤੋਂ ਵੱਧ ਨਸ਼ਾ punjab 'ਚ ਹੀ ਆ ਰਿਹਾ ਮੈਕਸੀਮਮ ਇੰਡੀਆ 'ਚ ਦੇਖਿਆ ਜਾਵੇ ਤਾਂ। ਇਹ ਵਧੀਆ ਉਪਰਾਲਾ ਵੀ ਜੇ ਅਸੀਂ ਵੱਧ ਤੋਂ ਵੱਧ ਖੇਡਾਂ ਵੱਲ ਜਾਵਾਂਗੇ ਤਾਂ ਸਾਡਾ ਜਿਹੜਾ ਧਿਆਨ ਆ ਉਹ ਨਸ਼ਾ ਵੱਲ ਨਹੀਂ ਜਾਏਗਾ। ਇਸ ਲਈ ਵਧੀਆ ਉਪਰਾਲਾ ਕਰਿਆ ਜਾ ਜੋ ਵੀ ਕਰਿਆ ਜਾ ਰਿਹਾ।
ਆਉਣ ਵਾਲੇ ਜਿਹੜੀ ਤੁਹਾਡੇ ਹਾਣ ਦੇ ਹਮ ਉਮਰ ਨੇ, ਨੌਜਵਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖੇਡਾਂ ਪ੍ਰਤੀ?
ਮੈਂ ਉਹਨੂੰ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਕਈ ਵਾਰ ਪ੍ਰੈਸ਼ਰਾਈਜ਼ ਹੋ ਗਿਆ, ਕੁਛ ਵੀ ਹੋ ਗਿਆ, ਆਪਾਂ ਨਸ਼ਿਆਂ ਵੱਲ ਜ਼ਿਆਦਾ ਉਹਨੂੰ ਵਧੀਆ ਕਰਦੇ ਵੀ ਉਸ ਨਾਲ ਉਸ ਵੱਲ ਜਾਂਦੇ ਆ, ਪਰ ਨਹੀਂ, ਆਪਣਾ ਸਪੋਰਟਸ ਵੱਲ, ਆਪਣਾ ਪੜ੍ਹਾਈ ਵੱਲ ਵਧੀਆ ਕਰੋ। ਜ਼ਰੂਰੀ ਹੁੰਦਾ ਵੀ ਕਈ ਵਾਰ ਆਪਾਂ ਨੂੰ ਉੱਥੋਂ ਬੈਕ ਮਿਲਦਾ ਵੀ ਆਪਾਂ ਪਰਫੋਰਮੈਂਸ ਵਧੀਆ ਨਹੀਂ ਕਰ ਪਾਉਂਦੇ, ਉਹਨੂੰ ਦੁਬਾਰੇ ਹੱਥ ਪਾਓ, ਕਦੇ ਵੀ ਗਿਵ ਅਪ ਨਾ ਕਰੋ, ਉਹਨੂੰ ਅੱਗੇ ਲੈ ਕੇ ਜਾਓ।